ਜੀ ਇਹ ਜਿਹੜੇ ਬੁੱਟੇ ਹੈਗੇ ਇਹ ਕਿੱਥੋਂ ਲਿਆਂਦੇ ਆ ਨਾਮ ਜੀ ਵਰਗੁਰਜੀ ਕਾ ਖਾਲਸਾ ਵਰਗੁਰਜੀ ਕੀ ਫਤਿਹ ਸਰਬਜੀਤ ਸਿੰਘ son of ਸ਼ੰਕਰ ਸਿੰਘ ਪਿੰਡ ਬਲ ਨੌ ਤਹਿਸੀਲ ਸ਼ਾਹਕੋਟ ਜ਼ਿਲ੍ਹਾ ਜਲੰਧਰ ਅਸੀਂ ਇੱਥੇ ਜੋ ਕੱਲ ਵਾਕਿਆ ਹੋਇਆ ਇੱਥੇ ਦਰਸਤ ਲਾਏ ਹੋਏ ਸੀਗੇ ਨਾਲ ਨਾਲ ਗੋਦਰੇ ਦੀ ਕਾਂਦੇ ਨਾਲ ਕੋਈ 6-7 ਸਾਲ ਤੋਂ ਲੱਗੇ ਹੋਏ ਸੀਗੇ ਉਹਨਾਂ ਦਾ ਕੋਈ ਵੀ ੜਕਾ ਨਹੀਂ ਇੱਥੇ ਕੋਈ ਵੀ ਆ ਇਥੇ ਕੱਲ ਕੁਝ ਆਨਸਰ ਹੀ ਕਹਿ ਸਕਦੇ ਆ ਇੱਕ ਐਨਆਰਆਈ ਆ ਸਾਡੇ ਇਥੇ ਤਾਰਾ ਸਿੰਘ ਸਨੋਬ ਕਿਸ਼ਨ ਸਿੰਘ ਉਹਨੇ ਕੁਝ ਬੰਦੇ ਇਕੱਠੇ ਕਰਕੇ ਇਥੇ ਲਿਆ ਕੇ ਅਸੀਂ ਚਲੇ ਗਏ ਗੱਡੀ ਦੇ ਵਿੱਚ ਆਪਦੇ ਕੰਮ ਤੇ ਇਥੇ ਉਹਨਾਂ ਨੇ ਦਰਖਤ ਵੜਨੇ ਸ਼ੁਰੂ ਕਰ ਦਿੱਤੇ ਜੋ ਕਿ ਇਥੇ ਕੋਠੇ ਤੋਂ ਵੀ ਉੱਚੇ-ਉੱਚੇ ਦਰਖਤ ਸੀਗੇ ਵੀਡੀਓ ਸਾਡੇ ਕੋਲ ਮੌਜੂਦ ਹੈ ਜਿਹਦੇ ਵਿੱਚ ਬੰਦੇ ਬਗੀਚਾ ਸਿੰਘ ਸਾਫਕਾ ਸਰਪੰਚ ਅਮਰੀਕ ਸਿੰਘ ਦਾ ਲੜਕਾ ਤੇ ਉਹਨਾਂ ਦੇ ਚਾਚੇ ਦਾ ਪੁੱਤ कलवंत सिंह अपने अमृतपाल सिंह लाल सिंह दीपा बे गुरदेव सिंह गुरप्रीत सिंह दलवार सिंह होर बहुत जने से सुखचैन सिंह भाग सिंह यह बंद इतने आरख व्ढे आ दरअत वड के कठे करके ट्राली चल के लद गया घरते सा बलजीत कौर मेरी आरवाली खड़ी आ ਇਹਨਾਂ ਨੇ ਉਹਨਾਂ ਨੂੰ ਰੋਕਿਆ ਉਹ ਉਹ ਨਹੀਂ ਰੁਕੇ ਉਹ ਕਹਿੰਦੇ ਅਸੀਂ ਤਾਂ ਵੱਢਨੇ ਆ ਏਦਾਂ ਵੱਢ ਕੇ ਲਜਾਣੇ ਆ ਸਾਡਾ ਰਾਜ ਆ ਅਸੀਂ ਇਹ ਬੇਨਤੀ ਕਰਦੇ ਆ ਵੀ ਰਾਜ ਭਗਵੰਤ ਮਾਨ ਦਾ ਆਇਆ ਵਾ ਅਸੀਂ ਕਹਿੰਦੇ ਬਹੁਤ ਵਧੀਆ ਵਾ ਪਰ ਆ ਭਾਵਾਂ ਤੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਇੱਥੇ ਗੁੰਡਾ ਅੰਸਰਾਂ ਨੇ ਆ ਦਿਨ ਦਹਾੜੇ ਇਹ ਰੁੱਖ ਵੱਢੇ ਆ ਰੁੱਖ ਵੱਢਣੇ ਮੈਨੂੰ ਦੱਸ ਦੋ ਪਹਿਲਾਂ ਚੰਗੀ ਗੱਲ ਆ ਕੋਈ ਚੰਗੀ ਗੱਲ ਨਹੀਂ ਬਾਕੀ ਲੋਕੀ ਲਾਉਂਦੇ ਆ ਗਵਰਨਮੈਂਟ ਨੇ ਭਗਵੰਤ ਮਾਨ ਨੇ ਕਿੰਨੀ ਮਹਿਮਾ ਚ ਲਈ ਆ ਵੀ ਦਰਖਤ ਲਾਓ ਇਹ ਇਨਾ ਬੰਦਿਆਂ ਨੇ ਦਰਾਤ ਇੱਥੇ ਲਾਏ ਆ ਵੀ ਬਦਸਤ ਲਾਉਣੇ ਚਾਹੀਦੇ ਨਰੇਗਾ ਦੇ ਵਿੱਚ ਤੇ ਇਹਨਾ ਬੰਦਿਆਂ ਨੇ ਇੱਥੇ ਦਰਾਤ ਵੱਢੇ ਆ ਜੋ ਕਿ ਆ ਕੇ ਬਹੁਤ ਮਾੜੀ ਘਟਨਾ ਵਾ ਅਸੀਂ ਮੰਗ ਕਰਦੇ ਆ ਵੀ ਇਹਨਾ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਅਸੀਂ ਸਬੰਧ ਦੇ ਵਿੱਚ ਤੇ ਇਹਦੇ ਸਬੰਧ ਦੇ ਵਿੱਚ ਅਸੀਂ ਪਹਿਲਾਂ ਵੀਡੀਓ ਸਾਹਿਬ ਡੀਡੀਪੀਓ ਸਾਹਿਬ ਏਡੀਸੀ ਸਾਹਿਬ ਡੀਸੀ ਸਾਹਿਬ ਡਾਇਰੈਕਟਰ ਸਾਹਿਬ ਮਤਲਬ ਇਹਨਾਂ ਨੂੰ ਅਸੀਂ ਮਿਲਿਆ ਕੱਲ ਵੀ ਮਿਲਿਆ ਅੱਜ ਵੀ ਮਿਲ ਕੇ ਆਇਆ ਅਜੇ ਤੱਕ ਚਲੋ ਉਹਨਾਂ ਨੇ ਵੀ ਸਾਨੂੰ ਦੱਸਿਆ ਉਹਨਾਂ ਤੇ ਸਿਆਸੀ ਦਬਾਅ ਬਹੁਤ ਪਾ ਰਿਹਾ ਜਾ ਰਿਹਾ ਦਾ ਜੋ ਇਸ ਵੇਲੇ ਚੱਲ ਰਿਹਾ ਵਾ ਉਹਨਾਂ ਦੇ ਉਹ ਆਉਣਗੇ ਪਰ ਉਹ ਕਹਿੰਦੇ ਸਾਡੇ ਤੇ ਬਹੁਤ ਦਬਾਅ ਪਾ ਰਿਹਾ ਵੀ ਤੁਸੀਂ ਉੱਥੇ ਜਾਣਾ ਨਹੀਂ ਇਦਾਂ ਨਹੀਂ ਕਰਨਾ ਨਹੀਂ ਅਵਸਰ ਬਹੁਤ ਵਧੀਆ ਸਾਡੇ ਨਾਲ ਵਧੀਆ ਉਹਨਾਂ ਨੇ ਵਧੀਆ ਤਰੀਕੇ ਨਾਲ ਸਾਡੇ ਨਾਲ ਉਹਨੂੰ ਮਿਲਿਆ ਸਾਨੂੰ ਦਰਖਾਸਤਾਂ ਦੇ ਨੰਬਰ ਵੀ ਲਾ ਕੇ ਦਿੱਤੇ ਆ ਤੇ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਸਖਤ ਹੋ ਸਖਤ ਜੇ ਇਦਾਂ ਹੀ ਦਰਹਤ ਵੱਢ ਹੁੰਦੇ ਹੋਏ ਤਾਂ ਵਾਤਾਵਰਣ ਦਾ ਕੀ ਬਣੂਗਾ ਸਾਡੇ ਪੰਜਾਬ ਦਾ ਕੀ ਬਣੂਗਾ ਅਜੀਤ ਦਰਾਖਤ ਲਾਉਨੇ ਆ ਇਹ ਦਰਾਖਤ ਮਗਰ ਵੱਢਣ ਤੇ ਹੋਏ ਆ ਜੋ ਐਨ ਆਰ ਆਈ ਆ ਤਾਰਾ ਸਿੰਘ ਅਮਰੀਕਾ ਤੋਂ ਆਇਆ ਯੂ ਐਸ ਏ ਤੋਂ ਉੱਥੇ ਯੂ ਐਸ ਏ ਦੇ ਵਿੱਚ ਇਹ ਦੇਖ ਕੇ ਆ ਦੇਖੋ ਉੱਥੇ ਕੀ ਵਾਤਾਵਰਨ ਬਣਾਇਆ ਉੱਥੇ ਇੱਕ ਮਿੱਟੀ ਦਾ ਇਦਾਂ ਵੀ ਤਣਕਾ ਨਹੀਂ ਹਲਾਉਂਦੇ ਜਿੱਥੇ ਪਹਾੜੀ ਆ ਉੱਥੇ ਪਹਾੜੀ ਜਿੱਥੇ ਕੋਈ ਵੀ ਚੀਜ਼ ਉੱਥੇ ਬਣੀਆ ਨੂੰ ਕੋਈ ਵਾਤਾਵਰਨ ਨੂੰ ਪਾਸੇ ਨਹੀਂ ਕਰਦੇ ਇੱਥੇ ਆਣ ਕੇ ਪਾ ਕੇ ਗਲਾਂ ਵਿੱਚ ਸਾਪੇ ਖੱਟੇ ਤੇ ਕਹਿੰਦੇ ਇਹ ਗੁਰਦੁਆਰੇ ਦੀ ਸੇਵਾ ਕਰਨਾ ਆ ਨਾ ਸੇਵਾ ਦਾ ਕਹ ਬਹਾਨਾ ਵਾ ਦਰਾਤ ਉਹਨਾਂ ਨੇ ਛਰੇ ਆ ਵੱਢਿਆ ਜਿਹੜੇ ਬੰਦੇ ਸਾਥ ਦਿੱਤਾ ਇਹਨਾਂ ਤੇ ਦੋ ਦੋ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਆ। ਜਿਹੜੇ ਬੰਦੇ ਨਾਲ ਆ ਇਹਨਾਂ ਤੇ ਪਹਿਲਾਂ ਵੀ ਪੈਂਡ ਦੇ ਵਿੱਚ ਪਰਚੇ ਦਰਜ ਹੋਏ ਹੋਇਆ। ਇਸ ਕਰਕੇ ਅਸੀਂ ਤਾਂ ਮੰਗ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ। ਇਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਤੁਸੀਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਹਾਂਜੀ। ਕੋਈ ਪੁਲਿਸ ਨੂੰ ਵੀ ਇਹਦੀ ਕੰਪਲੇਟ ਕੀਤੀ। ਬਹੁਤ ਜ਼ਰੂਰੀ ਕੰਪਲੇਟ ਕੀਤੀ ਆ। ਪਰ ਪੁਲਿਸ ਨੇ ਕੀ ਕੀਤਾ? ਕੱਲ ਪੁਲਿਸ ਆਇਆ ਕਿ ਕਿ ਐਸੇ ਇਤਿਆਸਿਕਾ ਤੋਂ ਦੇਖ ਕੇ ਵੀਡੀਓ ਬਣਾ ਕੇ ਚਲੀ ਗਿਆ। ਅੱਛਾ ਜੀ। ਹਾਂਜੀ। ਉਹਨਾਂ ਨੇ ਇਹ ਕਿਹਾ ਵਾ ਵੀ ਸਾਨੂੰ ਵਿਭਾਗ ਜਿਹੜਾ ਇਹ ਰਿਪੋਰਟ ਕਰੂਗਾ ਅਸੀਂ ਕਾਰਵਾਈ ਕਰਾਂਗੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਨਹੀਂ ਕਰਾਂਗੇ ਪਰ ਇਹ ਵਿਭਾਗ ਨੇ ਉਹ ਕਹਿੰਦੇ ਸਾਨੂੰ ਕਰਨੀ ਆ ਇਹ ਵਿਭਾਗ ਸਾਨੂੰ ਲਿਖੂਗਾ ਸਾਰੀ ਰਿਪੋਰਟ ਕਰਕੇ ਆਪਦੀ ਵੀ ਇੱਥੇ ਦਰਖਤਾਂ ਵੱਢ ਹੋਈਆਂ ਵੀਡੀਓ ਸਾਡੇ ਕੋਲ ਬਣੀਆਂ ਹੋਈਆਂ ਜਿਹੜੇ ਦਰਖਤ ਸੀਗੇ ਹਾਂਜੀ ਕਿੰਨਾ ਸਮੇਂ ਤੋਂ ਲੱਗੇ ਹੋਏ ਸੀ ਉਹ 6 ਸਾਲ ਤੋਂ ਲੱਗੇ ਆ ਜੀ 5 ਤੋਂ 6 ਸਾਲ ਦੇ ਵਿੱਚ ਦੇ ਲੱਗੇ ਹੋਏ ਸਨ ਹਾਂਜੀ ਉਹ ਕਿੱ데 ਸੀਗੇ ਉਹ ਦਰਖਤ ਕੋਠੇ ਨੂੰ ਵੀ ਇਹਦੇ ਨਾਲ ਕੋਠਾ ਇਹਨਾਂ ਵੱਡੇ ਵੱਡੇ ਉਹ ਦੇਖੋ ਦਰਖਤ ਅੱਛਾ ਜੀ ਉਹਦੋਂ ਨੂੰ ਮਾਰੇ ਕੈਮਰਾ ਮਾਰੋ ਉਹ ਤੋਂ ਵੀ ਵੱਡੇ ਸੀਗੇ ਜਿਹੜੇ ਦਰਖਤ ਸੀਗੇ ਉਨ ਤੋਂ ਸੀ ਮੰਗਤ ਅਸੀਂ ਮੰਗ ਇਹ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੋ ਬਣਦੀ ਕਾਰਵਾਈ ਆ ਅਸੀਂ ਇਹ ਨਹੀਂ ਕਹਿੰਦੇ ਜੋ ਵੀ ਬਣਦੀ ਕਾਰਵਾਈ ਆ ਸਾਡੇ ਕੋਲ ਵੀਡੀਓ ਮੌਜੂਦ ਆ ਇਹਨਾਂ ਫੋਨਾਂ 'ਚ ਵੀ ਆ ਸਾਡੇ ਕੈਮਰੇ ਲੱਗੇ ਹੋਏ ਘਰ ਦੇ ਮੂਹਰੇ ਉਹਨਾਂ ਕੈਮਰੇ ਵਿੱਚ ਵੀ ਆ ਅਸੀਂ ਕੋਈ ਬੰਦਾ ਨਹੀਂ ਯਾਇਜ਼ ਨਹੀਂ ਜਿਹੜੇ ਬੰਦੇ ਕੈਮਰੇ ਦੇ ਵਿੱਚ ਆਏ ਉਹ ਬੂਟੇ ਵੱਢਦੇ ਆ ਚੱਕਦੇ ਆ ਵਿੱਚ ਰਸ ਦੇ ਟਰਾਲੀਆਂ ਦੇ ਵਿੱਚ ਰੱਖਦੇ ਆ ਲੈ ਜਾਂਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਿੰਨੇ ਕ ਬੂਟੇ ਲੱਗੇ ਸੀ ਬੂਟੇ ਘਟੋ ਘਟੋ ਮੇਰੇ ਘਰ 'ਚ ਵੀ 15 20 ਬੂਟੇ ਸੀ ਜਿਹੜੀ ਆ ਇਸ ਵੇਲੇ ਸਰਕਾਰ ਆ ਉਹਨਾਂ ਤੇ ਜੋ ਅਸੀਂ ਇਹ ਨਹੀਂ ਕਹਿੰਦੇ ਵੀ ਭਗਵਾਨ ਦਮਨ ਆਮ ਪਾਰਟੀ ਆਮ ਪਾਰਟੀ ਸਾਰੀ ਨੂੰ ਜਿਹਦੇ ਕੁਝ ਬੰਦੇ ਜਿਹੜੇ ਮੋਤਵਾਰ ਬਣੇ ਹੋਏ ਆ ਸਾਡੇ ਏਰੀਏ ਦੇ ਉਹਨਾਂ ਦੇ ਸ਼ਹਿ ਤੇ ਕੰਮ ਹੋਇਆ ਉਹ ਇਥੇ ਵੀ ਕਹਿੰਦੇ ਆ ਵੀ ਅਸੀਂ ਐ ਕਰ ਦਵਾਗੇ ਸਾਨੂੰ ਉਹ ਕਹਿੰਦੇ ਵੀ ਪੱਟ ਸੜੋ ਗੱਲਾਂ ਕਰਦੇ ਅਸੀਂ ਸੁਣਿਆ ਇੱਥੇ ਬੁੜੀਆਂ ਨੇ ਸੁਣਿਆ ਉਹ ਕਹਿੰਦੇ ਕੋਈ ਪਰਵਾਹ ਨਹੀਂ ਤੁਸੀਂ ਜਾ ਕੇ ਪੱਟ ਸੜੋ ਪੱਟ ਕੇ ਮੁੱਦਾ ਇਕਵਾ ਦਿਓ ਔਰ ਆ ਦੇ ਲੋਈ ਤੇ ਟੈਲਟਾ ਉੱਪਰ ਲਗਣ ਡਿਆਣੀਆਂ ਛੜਿਆ ਜਿਹੜਾ ਕਿ ਪੰਚਾਇਤ ਵੀ ਨਹੀਂ ਇਸ ਵੇਲੇ ਨਾ ਪੰਚਾਇਤ ਆ ਨਾ ਸਰਪੰਚ ਆ ਜਿਹੜੀਆਂ ਪੰਚਾਇਤ ਆ ਜਾਂ ਗਲੀ ਦੀਆਂ ਇੱਟਾਂ ਕੌਣ ਪੜ ਸਕਦਾ ਤੇ ਕੌਣ ਲਾ ਸਕਦਾ ਕਾਨੂੰਨੀ ਤੌਰ ਤੇ ਇਹ ਵੀ ਇੱਕ ਗੁੰਡਾ ਰਾਜ ਆ ਕੋਈ ਨਾ ਇੱਟ ਪੜ ਸਕਦਾ ਨਾ ਕੋਈ ਇੱਟ ਲਾ ਸਕਦਾ ਆ ਸਾਡੇ ਨਵੀਆਂ ਇੱਟਾਂ ਤੋਂ ਇੱਟਾਂ ਨਵੀਆਂ ਉਹ ਪਈਆਂ ਵਾ ਜਿਹੜੀਆਂ ਲਾ ਰਿਆ ਉੱਥੇ ਜਿੱਥੇ ਦਾਸ ਤਪੱਟੀ ਸੀ ਤੁਸੀਂ ਦੇਖ ਸਕਦੇ ਆ ਕੈਂਪ ਦੇ ਨਾਲ ਦਿਖਾ ਦਿਓ ਅਸੀਂ ਤੇ ਇਹ ਮੰਗ ਕਰਦੇ ਆ ਜੇ ਇਹ ਕਾਰਵਾਈ ਹੋਣੀ ਚਾਹੀਦੀ ਆ ਦੇ ਨਾਮ ਦੇ ਜੀ ਦਾ ਖਾਲਸਾ ਜੀ ਫਤਿਹ ਮੈਂ ਅਮਰਜੀਤੌਰ ਪੁੱਤਰ ਜੀ ਸਿੰਘ ਸਰਨ ਉਸਦਾ ਦਰਸ਼ਨ ਸਿੰਘ ਵਾਸੀ ਪਣਵਾਲਾ ਤਸੀਲ ਸ਼ਾਹਕੋਟ ਜ਼ਿਲ੍ਹਾ ਜਲੰਧਰ ਤੇ ਭਾਜੀ ਇਹਨਾਂ ਨੇ ਕਿਤਕਾਂ ਜੋ ਆ ਪੈਸਵੰਦ ਇਕੱਠੇ ਹੋਏ ਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ ਗੱਲ ਅਸੀਂ ਇੱਥੋਂ ਚਲੇ ਗਏ ਇਹਨਾਂ ਨੇ ਬਾਅਦ ਦੇ ਵਿੱਚ ਵਾੜਨੇ ਸ਼ੁਰੂ ਕਰ ਦਿੱਤੇ ਹਨ ਵੱਡੇ ਟਰਾਲੀਆਂ ਵਿੱਚ ਲੱਦ ਕੇ ਲੈ ਗਿਆ ਸਾਨੂੰ ਕਿੱਥੇ ਲਗਾ ਕਿੱਥੇ ਨਹੀਂ ਇਹ ਧੱਕੇਸ਼ਾਹੀ ਕੀਤੀ ਗੁੰਡਾਗਰਦੀ ਨਾ ਕੀਤੀ ਇਹ ਕਹਿੰਦਾ ਨਾਰਾ ਹੀ ਆ ਸਰਦਾ ਤਾਰਾ ਸਿੰਘ ਤੋਂ ਸਾਨੂੰ ਕਿਸ਼ਨ ਸਿੰਘ ਉਹ ਨਾਲਾ ਕਿ ਉਹਨੇ ਸਾਰੇ ਲਿਆ ਨਾਲ ਲਿਆ ਕੇ ਸਾਰੀ ਕਾਰਵਾਈ ਕੀਤੀ ਹੈ ਇਹਨਾਂ ਨੇ ਤੇ ਸਾਡੇ ਮਗਰੋਂ ਇਹਨਾਂ ਨੇ ਲੈ ਗਏ ਆ ਹੁਣ ਦੋ راستੇ ਜਿਹੜੇ ਬਚੇ ਆ ਇਹ ਮਗਰੋਂ ਸਾਡੀਆਂ ਜਨਾਨੀਆਂ ਨੇ ਰੋਕ ਕੇ ਫਿਰ ਬਚਾਏ ਇਹਨਾਂ ਕੋਲ ਉਹ ਪ੍ਰੂਫ ਜੇ ਸਬੂਤ ਹੈਗਾ ਐਡੀਸੀ ਸਾਹਿਬ ਨੂੰ ਮਿਲੇ ਆ ਐਡੀਸੀ ਸਾਹਿਬ ਨੂੰ ਮਿਲੇ ਆ ਵੀਡੀਓ ਸਾਹਿਬ ਨੂੰ ਮਿਲੇ ਆ ਹਨ ਤੇ ਐਸਐਚਓ ਸਾਹਿਬ ਨੂੰ ਮਿਲੇ ਕੋਦਰ ਨੂੰ ਦਿਖਾ ਦਿੱਤੀ ਹੈ ਤੇ ਹਜੇ ਪ੍ਰਸ਼ਾਸਨ ਕੋਈ ਕਾਰਵਾਈ ਤੱਕ ਕੋਈ ਕੀਤੀ ਨਹੀਂ ਜਿਹੜਾ ਮਾਰ ਕੇ ਚਲੇ ਗਏ ਇਥੋਂ ਉਹ ਜੂਗਨੇ ਸਾਡੇ ਤੇ ਦਬਾਅ ਬਹੁਤ ਆਪਰੇਟਿਵ ਸਾਡੇ ਤੇ ਦਬਾਅ ਬਹੁਤ ਜਿਆਦਾ ਪ੍ਰੈਸ਼ਰ ਆ ਤੇ ਇੱਕ ਪਾਸੇ ਤਾਂ ਗੱਲ ਕਰੀਏ ਭਗਵੰਤ ਸਿੰਘ ਮਾਨ ਜੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਵੱਧ ਤੋਂ ਵੱਧ ਬੂਟੇ ਲਗਾਏ ਜਾ ਰਹੇ ਆ ਉਹ ਲਾਈ ਜਾ ਰਹੇ ਜੀ ਉਹਨਾਂ ਤਾਂ ਕਹਿਣਾ ਕਹਿ ਰਿਹਾ ਲਾ ਵੀ ਰਿਹਾ ਉਹ ਪਰ ਇਹ ਇਦਾਂ ਦੇ ਜਿਹੜੇ ਗੁੰਡਾਂ ਅੰਸਰੇ ਪੱਟ ਰਹੇ ਜਿਹੜਾ ਹੈਗਾ ਬੂਟੇ ਲੱਗੇ ਹੋਏ ਜਿਹੜੇ ਹੈਗੇ ਆ ਉਹ ਜਿਹੜੇ ਪੱਟੇ ਜਾ ਰਹੇ ਕੀ ਕਹਿਣਾ ਚਾਹੋਗੇ ਉਹ ਪੱਟੇ ਜਾ ਰਹੇ ਆ ਇਹ ਗਲਤੀ ਹੈ ਜੀ ਨਜਾਇਜ਼ ਹੈ ਸਾਰਾ ਕੁਝ ਧੱਕੇ ਸ਼ੇ ਹੀ ਕਰਨ ਦੇ ਆ ਹੁਣ ਇੱਥੇ ਹੈ ਵੀ ਨਹੀਂ ਬੰਦਾ ਕਿ ਸਾਡੇ ਹਨ ਜਿਹੜਾ ਨੂੰ ਕਹਿ ਸਕਦਾ ਜ ਜਨਾਨੀਆਂ ਦੋ ਕੇ ਮੰਡੇ ਵੀ ਪੁਲਿਸ ਲਿਆ ਕੇ ਸਾਡਾ ਰਾਜ ਹੈ ਪੁਲਿਸ ਲਿਆ ਕੇ ਇਹਨਾਂ ਨੂੰ ਅਸੀਂ ਆ ਜਿਹੜੇ ਰਹਿੰਦੇ ਪੱਟਾਂ ਕੇ ਲਿਆ ਕੇ ਪੁਲਿਸ ਨੂੰ ਲਿਆ ਕੇ ਨਾਲ ਸਮਾਂ ਪੁਲਿਸ ਲਿਆ ਕੇ ਪੱਟ ਪੁਲਿਸ ਲਿਆ ਕੇ ਪੱਟਾਂ ਇਹ ਤੁਸੀਂ ਡੱਕੋਗੇ ਮੋਰੇ ਜਨਾਨੀਆਂ ਮੋਰੇ ਹੋ ਗਿਆ ਕਹਿੰਦਾ ਨਹੀਂ ਪੱਟਣ ਦੇਣ ਅਸੀਂ ਪੁਲਿਸ ਲਿਆ ਕੇ ਪਟਾਵਾਂਗੇ ਤੇ ਕਿਹਦਾ ਲੱਗਦਾ ਕਿ ਕਿਹਦਾ ਜ਼ੋਰ ਲੱਗ ਰਿਹਾ ਹੈ ਕਿਹੜੀ ਸਰਕਾਰ ਦਾ ਜ਼ਿਆਦਾ ਜ਼ੋਰ ਲੱਗ ਰਿਹਾ ਹੈ ਇਹਦੇ ਤੇ ਸਰਕਾਰ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਇਹਨਾਂ ਨੇ ਕਿਹਨਾਂ ਦੇ ਕੋਣ ਹੈ ਹੁਣ ਇਹਨਾਂ ਨੂੰ ਪਤਾ ਹੋਊਗਾ ਘਟਨਾ ਨਾਲ ਅੱਛਾ ਜੀ ਹਾਂਜੀ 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 ਭਾਈ ਕੀ ਨਾਮ ਦੀ ਹਾਂਜੀ ਭਾਈ ਵਾਈਗੁਰੀ ਕਾਕਾ ਸਾਹਿਬ ਵਾਈਗੁਰੀ ਨਾਮ ਬਗੀਚਾ ਸਿੰਘ ਜੀ ਗੁਰੂਕਾ ਸਿੰਘ ਬਗੀਚਾ ਸਿੰਘ ਜੀ ਇੱਕ ਤੁਹਾਡੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੇ ਇੱਕ ਕੰਪਲੀਟ ਆਈ ਆ ਸਾਡੇ ਕੋਲ ਹਾਂਜੀ ਕਿ ਤੁਸੀਂ ਗੁਰੂ ਘਰ ਦੇ ਬਾਹਰ ਜਿਹੜੇ ਬੂਟੇ ਲੱਗੇ ਸੀਗੇ ਉਹ ਵੱਡੇ ਹੈਗੇ ਆ ਸੀਸੀਟੀਵੀ ਕੈਮਰਾ ਦੇ ਵਿੱਚ ਵੀ ਆਏ ਕੀ ਮਾਮਲਾ ਇਹ ਪਾਜੀ ਬੂਟੇ ਵੱਡੇ ਨਹੀਂ ਪਹਿਲੀ ਗੱਲ ਤਾਂ ਸਾਡੀ ਸੋਚ ਸੀ ਪਹਿਲੇ ਬੂਟੇ ਵੀ ਉਥੇ ਕੰਮ ਚ ਲਾਉਣਾ ਸੀ ਕੰਦ ਦਾ ਕੰਦ ਪਲਾਸਟਰ ਕਰਨੀ ਸੀ ਬਾਪੂ ਤਾਰਾ ਸਿੰਘ ਜੀ ਉਹ ਆਏ ਕਹਿੰਦੇ ਕਿ ਅਸੀਂ ਕੰਦ ਪਲਾਸਟਰ ਕਰਨੀ ਆ ਕੰਦ ਪਲਾਸਟਰ ਦੱਸੋ ਕਿੱਦਾਂ ਹੋਣੀ ਆ ਵੀ ਬੂਟੇ ਲਾਏ ਆ ਤੁਸੀਂ ਉਹ ਬੂਟੇ ਹਣ ਲਾਏ ਸਾਨੂੰ ਨਹੀਂ ਪਤਾ ਕਿੱਦਾਂ ਲੱਗੇ ਮਹਾਰਾਜ ਨੂੰ ਪਤਾ ਜਿੱਦਾਂ ਲੱਗੇ ਜੀ ਜਦੋਂ ਅਸੀਂ ਦੇਖਿਆ ਮੇਸਤਰੀਆਂ ਨੇ ਸਾਨੂੰ ਇਹ ਜਵਾਬ ਦਿੱਤਾ ਕਿ ਕੰਦ ਫੇਰ ਪਲਾਸਟਰ ਹੋਣੀ ਆ ਪਹਿਲਾਂ ਤੁਹਾਨੂੰ ਬੂਟੇ ਪੱਟਣੇ ਪੈਣੇ ਆ ਫਿਰ ਅਸੀਂ ਸਾਰੇ ਪਰਿਵਾਰ ਨੇ ਵਿਚਾਰ ਕੀਤੀ ਆ ਵੀ ਜੇ ਬੂਟੇ ਪੱਟਣੇ ਪੈਣੇ ਆ ਬੂਟੇ ਆਪਾਂ ਵੱਢਣੇ ਨੇਗੇ ਲੋਕ ਵੀਡੀਓ ਚ ਕਹਿੰਦੇ ਬੂਟੇ ਵੱਢ ਦਿੱਤੇ ਇਹਨਾਂ ਨੇ ਧੱਕੇ ਨਾਲ ਅਸੀਂ ਬੂਟੇ ਵੱਢੇ ਨਗੇ ਜੀ ਮਹਾਰਾਜ ਅੱਗੇ ਗੁਰੂ ਘਰ ਜਾ ਕੇ ਅਰਦਾਸ ਕਰਕੇ ਗੁਰੂ ਘਰ ਦੀ ਤਾਬੇ ਲ ਜਾ ਕੇ ਅਰਦਾਸ ਕਰਕੇ ਬੂਟੇ ਪੱਟ ਕੇ ਅਸੀਂ ਦੂਜੇ ਗੁਰੂ ਘਰ ਜਿਹੜਾ ਸਾਨੂੰ ਮਹਾਰਾਜ ਦੱਸਿਆ ਕਿ ਸ਼ਮਸ਼ਾਨ ਘਾਟ ਵੀ ਇੱਕ ਗੁਰੂ ਘਰ ਆ ਅਸੀਂ ਇੱਥੇ ਅੱਗੇ ਵੀ ਇਸ ਮੁੰਡੇ ਸਾਰੇ ਕੰਮ ਕਰ ਰਹੇ ਆ ਤੁਸੀਂ ਦੇਖ ਸਕਦੇ ਆ ਮੋਕਾ ਗਰਾਊਂਡ ਦਾ ਦੇਖ ਸਕਦੇ ਆ ਸ਼ਮਸ਼ਾਨ ਘਾਟ ਦਾ ਦੇਖ ਸਕਦੇ ਆ ਪਿੰਡ ਦਾ ਦੇਖ ਸਕਦੇ ਆ ਅਸੀਂ ਮੁੰਡੇ ਮੂਰੇ ਹੋ ਕੇ ਤੁਰੇ ਆ ਆਪਦੇ ਪਿੰਡ ਨੂੰ ਇੱਕ ਬਹੁਤ ਵੱਖਰਾ ਜਿਹਾ ਦੇਖਣਾ ਚਾਹੁੰਦੇ ਆ ਉਹਦੇ ਲਈ ਪਿੰਡ ਦੀ ਸਾਨੂੰ ਸਪੋਰਟ ਚਾਹੀਦੀ ਪਰ ਪਿੰਡ ਦੇ ਸਾਡੀਆਂ ਲੱਤਾਂ ਖਿੱਚਣਦੇ ਆ ਦੱਸੋ ਤੁਸੀਂ ਦੱਸ ਦਿਓ ਤੁਸੀਂ ਪ੍ਰਸ਼ਾਸਨ ਆ ਇਹ ਕੰਮ ਗਲਤ ਕੀਤਾ ਸੀ ਅਸੀਂ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜੀ ਨੂੰ ਅਪੀਲ ਕਰਦੇ ਆ ਅਸੀਂ ਤੁਹਾਡੇ ਮੈਂਬਰ ਆ ਜੇ ਅਸੀਂ ਗਲਤ ਕੀਤਾ ਤੁਸੀਂ ਸਾਡੇ ਤੇ ਕਾਰਵਾਈ ਕਰਾ ਦਿਓ ਸਾਡਾ ਮੌਕਾ ਜ਼ਰੂਰ ਦੇਖੇ ਪ੍ਰਸ਼ਾਸਨ ਆ ਕੇ ਪਿੰਡ ਦਾ ਸਾਰੇ ਪਿੰਡ ਦਾ ਪ੍ਰਸ਼ਾਸਨ ਕੋਈ ਵੀ ਕਿਤੇ ਵੀ ਗੱਲ ਪਹੁੰਚਦੀ ਹੈ ਪੰਜਾਬ ਚ ਇੰਡੀਆ ਚ ਵਰਲਡ ਚ ਪ੍ਰਸ਼ਾਸਨ ਨੂੰ ਬੇਨਤੀ ਹੈ ਇੱਕ ਵਾਰੀ ਪਿੰਡ ਆ ਕੇ ਮੌਕਾ ਜ਼ਰੂਰ ਦੇਖ ਜੋ ਸਾਡੇ ਆ ਕੇ ਦਿਲਾਂ ਦੀਆਂ ਪੁੱਛ ਜੋ ਸਾਡੇ ਪਿੰਡ ਦੇ ਕੰਮਕਾਰ ਚ ਦੇਖ ਜੋ ਕਿੱਦਾਂ ਹੋਣ ਰਿਹਾ ਸਾਡੇ ਅਸੀਂ ਈ ਢੀ ਮਾੜੀ ਕਿਸਮਤ ਵਾਲੇ ਆ ਸਾਡੇ ਪਿੰਡ ਦੇ ਬੱਲਨੋ ਦਾ ਨਗਰ ਸਾਡੇ ਤੋਂ ਗੁਰੂ ਘਰ ਦਾ ਬਿੱਲ ਨਹੀਂ ਤਰਦਾ ਅਸੀਂ ਸਾਰੇ ਕਰੋੜਾਂ 'ਚ ਖੇਡਣ ਵਾਲੇ ਬੰਦੇ ਆ ਜਦੋਂ ਗੁਰੂ ਘਰ ਦਾ ਬਿੱਲ ਤਾਰਨ ਦੀ ਵਾਰੀ ਆ ਜਾਂਦੀ ਆ ਉਦੋਂ ਕਹਿੰਦੇ ਕਮੇਟੀ ਦੇਖੂ ਕਮੇਟੀ ਕੋਥੋਂ ਦੇਖੋ ਜੀ ਤੁਸੀਂ ਦੱਸ ਦੋ ਹਾਂਜੀ ਮੇਰੇ ਕੀ ਨਾਂ ਨੂੰ ਅਮਰਪਾਲ ਸਿੰਘ 10 ਮਹੀਨਾ ਨਾ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੌਸ਼ਿਸ਼ ਕਰ ਦੇਣਾ ਸਾਡੇ ਪਿੰਡ ਬੂਟਿਆਂ ਵਾਲਾ ਮੁੱਦਾ ਬਹੁਤ ਵੱਡਾ ਚੱਲ ਰਿਹਾ ਸੀਗਾ ਇਹ ਬੂਟੇ ਲੱਗੇ ਹੋਏ ਆ ਜੀ ਗੁਰੂ ਘਰ ਦੀ ਕੰਧ ਦੇ ਨਾਲ ਜਿਨ੍ਹਾਂ ਦਾ ਕਰਕੇ ਗੁਰੂ ਘਰ ਦੀ ਕਾਂਦਾ ਬੜਾ ਨੁਕਸਾਨ ਹੋ ਰਿਆ ਤੇ ਸਾਡੇ ਬਾਪੂ ਤਾਰਾ ਸਿੰਘ ਜੀ ਆਏ ਸੀ ਯੂ ਐਸ ਏ ਵਾਲੇ ਉਹ ਕਹਿੰਦੇ ਵੀ ਆਪਾਂ ਕਾਂਦੇ ਦੀ ਰਿਪੇਅਰ ਕਰਾਉਣੀ ਆ ਅਸੀਂ ਉਹਦੇ ਵਾਸਤੇ ਤੁਰੇ ਆ ਤੇ ਬੂਟੇ ਵਿੱਚ ਦਖਲ ਦੇ ਰਿਆ ਸੀਗੇ ਇਹ ਬੰਦਿਆਂ ਨੂੰ ਕਿਹਾ ਵੀ ਬੂਟੇ ਪੱਟ ਲਈਏ ਕੁਛ ਵੀ ਆ ਇਹ ਬੰਦੇ ਉੱਥੇ ਆਏ ਨਹੀਂ ਤੇ ਮੋਹਰੇ ਸਾਨੂੰ ਇਹ ਵਲਡਿੰਗ ਆਈ ਜਵਾਬ ਵੀ ਪਰਚਾ ਕਰਾ ਦਾਂਗੇ ਠੀਕ ਆ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਗੁਰੂ ਘਰ ਦੀਆਂ ਨੀਆਂ 'ਚ ਪਾਣੀ ਪਾਉਣਾ ਸਾਡਾ ਕੋਈ ਮਤਲ ਨਹੀਂਗਾ ਮੇਰੀ ਨਿੱਜੀ ਪ੍ਰਾਪਰਟੀ ਹੋਵੇ ਮੈਂ ਕਹਾਂ ਉਹ ਗੁਰੂ ਘਰ ਦੀਆਂ ਨੀਆਂ ਆ ਠੀਕ ਹੈ ਜੀ ਬੂਟੇ ਉਹ ਲੱਗੇ ਹੋਏ ਆ ਅਸੀਂ ਇਸ ਤਰ੍ਹਾਂ ਲਾਤੇ ਆ ਲਿਆਣ ਕੇ ਇਹਦੇ 'ਚ ਕੋਈ ਪੱਖਵਾਦੀ ਨਹੀਂ ਗੀ ਕੋਈ ਗੱਲਬਾਤ ਨਹੀਂ ਗੀ ਕਿ ਆ ਆਸ਼ਮਸ਼ਾਨ ਘਰ ਦੇ ਵਿੱਚ ਬੂਟੇ ਲੱਗ ਚੁੱਕੇ ਆ ਵੀ ਇਹ ਤਾਂ ਐਵੇਂ ਪਲੰਗੜ ਬਣਾਇਆ ਯਾਰ ਆ ਬਾਤਾਂ ਦਾ ਵੀ ਕੋਈ ਵੀ ਗੱਲਬਾਤ ਆ ਇਦਾਂ ਦੀ ਕੋਈ ਗੱਲਬਾਤ ਨਹੀਂ ਦੀ ਨਦਰ ਇੱਕਾ ਸੋ ਜੋਟਿਆ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹੀ ਖੜੇ